ਜਿਹੜੀਆਂ ਪ੍ਰੋਬਲਮ ਸੀਗੀਆਂ ਸਾਰੀਆਂ ਨਾ ਜੀ, ਚਾਹੇ ਉਹ ਲੇਬਰ ਯੂਨੀਅਨ ਦੀ ਸੀ, ਟਰੱਕ ਯੂਨੀਅਨ ਦੀ ਸੀ, ਅਸੀਂ ਜਿਹੜੀਆਂ ਪ੍ਰੋਬਲਮ ਆ ਸਾਰੀਆਂ ਸੌਰਟ ਆਊਟ ਕਰ ਲਈਆਂ। ਉਹਦੇ 'ਚ ਇਸ਼ੂ ਇਹ ਆ ਗਿਆ ਵੀ ਜਿਵੇਂ ਮੈਂ ਸਮਾਣੇ ਗਿਆ ਸੀ, ਉੱਥੇ 1200 ਗੱਡੀਆਂ ਸੀ, 400 ਰਹਿ ਗਏ ਟਰੱਕ ਉੱਥੇ ਨਾ ਜੀ। ਜਿਹੜਾ ਇਹਨਾਂ ਦੀ ਸੈਂਟਰ ਗੌਰਮੈਂਟ ਦੀਆਂ ਪਾਲਿਸੀਜ਼ ਹੈ, ਚਾਹੇ ਉਹ ਟੋਲ ਪਲਾਜ਼ਾ ਹੈਗੇ ਆ ਜੀ, ਜਾਂ ਇਹਨਾਂ 'ਤੇ ਹੋਰ ਜਿੰਨੇ ਵੀ ਟੈਕਸਸ ਆ, ਇੰਸ਼ੋਰੈਂਸ ਬਹੁਤ ਮਹਿੰਗੀ ਹੋ ਗਈ ਆ, ਮਤਲਬ ਡੀਜ਼ਲ ਬਹੁਤ ਮਹਿੰਗਾ ਹੋ ਗਿਆ। ਸੋ ਇਹ ਜਿਹੜਾ ਮਤਲਬ ਟਰੱਕਾਂ ਦਾ ਧੰਦਾ ਨਾ ਲਾਹੇਵੰਦ ਰਿਹਾ ਹੀ ਨਹੀਂ, ਮਤਲਬ ਬਚਦੇ ਕੁਛ ਨਹੀਂ ਵਿਚਾਰਿਆਂ ਨੂੰ। ਜੇ ਉਹ ਇੱਕ ਬੰਬੇ ਦਾ ਜਾਂ ਆਪਣੇ ਦਾ ਮੁੰਬਈ ਦਾ ਜਾਂ ਗੁਹਾਟੀ ਦਾ ਚੱਕਰ ਲਾ ਕੇ ਆਉਂਦੇ ਆ ਨਾ ਜੀ, 50-50 ਹਜ਼ਾਰ ਰੁਪਈਆ ਟੋਲ ਟੈਕਸ ਪੈ ਜਾਂਦਾ ਉਹਨਾਂ ਕੋਲ, ਟਾਇਰ ਪਾਉਣ ਦੇ ਪੈਸੇ ਨਹੀਂ ਹੁੰਦੇ। ਸੋ ਉਹ ਜਿਹੜੀਆਂ ਸਾਰੀਆਂ ਸੈਂਟਰ ਨਾਲ ਰਿਲੇਟਡ ਪ੍ਰੋਬਲਮਸ ਆ, ਉਹ ਇਸੇ ਤਰ੍ਹਾਂ ਜਿਹੜਾ ਲੇਬਰ ਦਾ, ਲੇਬਰ ਰੇਟਸ ਦਾ ਹੈਗਾ, ਜਿਹੜੇ ਲੇਬਰ ਵਾਲੇ ਆ ਵਿਚਾਰੇ ਜੇ ਉਹ ਕੰਮ ਕਰਦੇ ਉਹਨਾਂ ਨੂੰ ਪੈਸੇ ਨਿਗੂਣੇ ਮਿਲਦੇ ਆ, ਠੇਕੇਦਾਰਾਂ ਨੂੰ ਦਿੰਦੇ ਆ, ਉਹ ਫਿਰ ਕੰਪਲੈਕਸ ਹੋ ਜਾਂਦਾ। ਤੇ ਜੇ ਉਹ ਕੰਮ ਜਿਹੜਾ ਹੈਗਾ ਅਡਾਨੀ ਅੰਬਾਨੀ ਨੂੰ ਦੇਣਾ ਸਾਈਲੋ ਬਣਾ ਕੇ, ਫਿਰ ਪੈਸੇ ਕਈ ਗੁਣਾ ਦਿੰਦੇ ਆ, ਪੈਸੇ ਦਿੰਦੇ ਵੀ ਐਡਵਾਂਸ ਆ ਇਹ। ਸੋ ਆੜ੍ਹਤੀਏ ਹੈਗੇ ਆ ਜੀ, ਉਹਨਾਂ ਨੂੰ 2.5% ਹੁੰਦਾ ਸੀ ਉਹਨਾਂ ਦਾ ਮਿਹਨਤਾਨਾ, ਉਹ ਘਟਾ ਕੇ 1.75% ਕਰਤਾ ਜੀ। ਮਤਲਬ ਬਾਕੀ ਸਾਰੇ ਖਰਚੇ ਵਧੇ, ਉਹਨਾਂ ਦੇ ਖਰਚੇ ਵਧ ਗਏ, ਪਰ ਸਰਕਾਰ ਨੇ ਜਿਹੜਾ ਸੀਗਾ ਸੈਂਟਰ ਦੀ ਗੌਰਮੈਂਟ ਨੇ ਉਹਨਾਂ ਦਾ ਜਿਹੜਾ ਸੀਗਾ ਸ਼ੇਅਰ ਜਿਹੜਾ ਘੱਟ, ਉਹਨਾਂ ਨੂੰ ਜਿਹੜੇ ਸਰਵਿਸ ਚਾਰਜਸ ਮਿਲਦੇ ਸੀਗੇ ਉਹ ਘਟਾ ਦਿੱਤੇ ਜੀ ਮਤਲਬ।
ਆੜ੍ਹਤੀ ਕਹਿੰਦੇ ਸਾਡੇ ਤੇ ਇਹਦਾ ਖਮਿਆਜਾ ਪੈ ਰਿਹਾ ਜੀ, ਕਿਵੇਂ ਬਚ ਕਰ?
ਮੈਂ ਉਹੀ ਕਹਿ ਰਿਹਾ, ਤੁਹਾਨੂੰ ਦੱਸ ਰਿਹਾ ਜੀ, ਆੜ੍ਹਤੀਆਂ ਨੂੰ ਮਿਲਦੇ ਪਹਿਲਾਂ 2.5% ਮਿਲਦਾ ਸੀਗਾ ਜੀ, ਹੁਣ ਉਹ 1.75% ਕਰਤਾ, ਕੱਟ ਲਾਤਾ ਆੜ੍ਹਤੀਆਂ ਦੇ ਉੱਤੇ। ਆੜ੍ਹਤੀਆਂ ਦੇ ਕੱਟ ਹੈ ਜੀ, ਲੇਬਰ ਵਾਲਿਆਂ 'ਤੇ ਕੱਟ ਹੈ, ਟਰੱਕ ਵਾਲਿਆਂ ਦੇ ਉੱਤੇ ਟੋਲ ਟੈਕਸ ਉਹਨਾਂ ਨੂੰ ਬਹੁਤ ਪੈਂਦਾ, ਤੇਲ ਬਹੁਤ ਮਹਿੰਗਾ ਹੋ ਗਿਆ, ਇੰਸ਼ੋਰੈਂਸ ਬਹੁਤ ਮਹਿੰਗੀ ਹੋ ਗਈ ਆ। ਸੋ ਸਾਰੇ ਜਿੰਨੇ ਵੀ ਇਹ ਜਿਹੜੇ ਮਿਹਨਤਕਸ਼ ਆ ਨਾ ਜੀ, ਸਭ ਦਾ ਧੂੰਆਂ ਕੱਢਤਾ ਕੇਂਦਰ ਸਰਕਾਰ ਨੇ। ਇਸੇ ਕਰਕੇ ਇਲੈਕਸ਼ਨ ਲੜ ਰਹੇ ਹਾਂ ਜੀ, ਇਹ ਸਾਰਾ ਕੁਝ ਠੀਕ ਕਰਾਂਗੇ ਉੱਥੇ ਜਾ ਕੇ। ਪੰਜਾਬ ਦੇ ਪੈਸੇ ਰੋਕੇ ਹੋਏ 8,500 ਕਰੋੜ, ਮੰਡੀ ਬੋਰਡ ਦੇ ਪੈਸੇ ਰੋਕੇ ਹੋਏ ਆ, ਮੰਡੀਆਂ ਦੇ ਵਿੱਚ ਪੀਣ ਲਈ ਸਾਫ਼ ਪਾਣੀ, ਉਹਨਾਂ ਦੀਆਂ ਫੜਾਂ ਠੀਕ ਕਰਨ ਵਾਲੀਆਂ, ਸ਼ੈੱਡ ਬਣਾਉਣ ਵਾਲੇ ਆ। ਹੁਣ ਜਿਵੇਂ ਮੌਸਮ ਖਰਾਬ ਹੋ ਜਾਂਦਾ ਜੀ, ਜੇ ਵੱਡੇ ਵੱਡੇ ਸ਼ੈੱਡ ਬਣੇ ਹੋਣਗੇ ਤਾਂ ਅਨਾਜ ਖਰਾਬ ਨਹੀਂ ਹੋਏਗਾ। ਉਹ ਸੋਨੇ ਵਰਗਾ ਅਨਾਜ ਹੁੰਦਾ ਜੀ, ਮਤਲਬ ਕੱਚੀਆਂ ਮੰਡੀਆਂ ਦੇ ਵਿੱਚ ਪਿਆ ਹੋਇਆ ਜੀ, ਡੂੰਘੀਆਂ ਮੰਡੀਆਂ 'ਚ ਪਿਆ ਹੋਇਆ, ਫੜ ਉੱਚੇ ਚੁੱਕਣ ਵਾਲੇ ਆ, ਪੱਕੇ ਕਰਨ ਵਾਲੇ ਆ, ਉਹਨਾਂ ਦੇ ਵੱਡੇ ਵੱਡੇ ਸ਼ੈੱਡ ਬਣਨ ਵਾਲੇ ਆ। ਕਿਸਾਨਾਂ ਮਜ਼ਦੂਰਾਂ ਵਾਸਤੇ ਆਰਾਮ ਘਰ, ਜਿੱਥੇ ਬੈਠ ਕੇ ਅਗਲਾ ਬੰਦਾ ਦੋ ਫੁਲਕੇ ਛਕ ਸਕੇ ਜਾਂ ਰਾਤ ਨੂੰ ਆਰਾਮ ਕਰ ਸਕੇ, ਜਿਹੜਾ ਜੇ ਰਾਤ ਉੱਥੇ ਰਹਿਣਾ ਪੈਂਦਾ, ਤੇ ਨਾਲ ਵਾਸ਼ਰੂਮ ਹੋਣੇ ਚਾਹੀਦੇ ਆ, ਪੀਣ ਲਈ ਠੰਡਾ ਪਾਣੀ ਹੋਣਾ ਚਾਹੀਦਾ। ਇਹ ਸਾਰਾ ਕੁਛ ਅਸੀਂ ਬਣਾਉਣਾ ਹੈਗਾ ਜੀ। ਉਹਨਾਂ ਨੇ ਸਾਡੇ ਪੈਸੇ ਰੋਕੇ ਹੋਏ ਜੀ, ਇਹ ਪਿਛਲੇ 2 ਸਾਲ ਦੇ ਵੀ ਰੋਕੇ ਹੋਏ ਆ, ਵਿੱਚ ਆਹ ਵੀ ਐਡ ਕਰ ਲਈ ਹੈ, 10-12 ਹਜ਼ਾਰ ਕਰੋੜ ਆ। ਮੈਂ ਉਹੀ ਲੈਣ ਜਾ ਰਿਹਾ ਜੀ, ਉਹ ਲੈ ਕੇ ਆਵਾਂਗੇ ਔਰ ਸਾਰੇ ਕੰਮ ਕਰਾਵਾਂਗੇ। ਪਿੰਡਾਂ ਦੀਆਂ ਸੜਕਾਂ ਬਣਾਵਾਂਗੇ, ਪਿੰਡ ਤੋਂ ਲੈ ਕੇ ਮੰਡੀ ਤੱਕ ਸੜਕ ਬਣਾਵਾਂਗੇ ਔਰ ਮੰਡੀਆਂ ਦਾ ਜਿਹੜਾ ਬੁਨਿਆਦੀ ਢਾਂਚਾ ਉਹ ਸਾਰਾ ਕਰਾਂਗੇ। ਇਸੇ ਤਰ੍ਹਾਂ ਜਿਹੜੇ ਟਰੱਕ ਯੂਨੀਅਨ ਵਾਲੇ, ਇਹਨਾਂ ਨਾਲ ਬੈਠ ਕੇ ਗੱਲ ਕਰਾਂਗੇ ਜੀ, ਟਰੱਕਾਂ ਵਾਲਿਆਂ ਨਾਲ, ਆੜ੍ਹਤੀਆਂ ਨਾਲ ਗੱਲ ਕਰਾਂਗੇ। ਤੁਸੀਂ ਕਿਸੇ ਦਾ ਘਟਾ ਥੋੜ੍ਹੀ ਸਕਦੇ ਹੋ ਜੀ, ਮਤਲਬ 2.5% ਤੋਂ 1.75% 'ਤੇ ਲਿਆਏ ਤੇ ਖਰਚੇ ਵੱਧ ਗਏ ਉਹਨਾਂ ਦੇ ਜੀ। ਉਹਨਾਂ ਨੇ ਜੇ ਜਦੋਂ ਇੱਕ ਵਾਰੀ ਅਨਾਜ ਤੁਲ ਗਿਆ, ਭਰਿਆ ਗਿਆ, ਉਸ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਆੜ੍ਹਤੀਏ ਦੀ ਹੈ ਜੀ।
ਸੁਖਬੀਰ ਬਾਦਲ ਮੰਡੀਆਂ ਦਾ ਦੌਰਾ ਕਰ ਰਹੇ ਨੇ, ਕਹਿ ਰਹੇ ਕਿਸਾਨ ਬੜੇ ਖੱਜਲ ਖੁਆਰ ਹੋ ਰਹੇ ਨੇ, ਲਿਫਟਿੰਗ ਨਹੀਂ ਹੋ ਰਹੀ, ਕਿਵੇਂ?
ਉਹਨਾਂ ਨੂੰ ਕਹੋ ਜੀ ਤੁਹਾਡੀ ਮਿਹਰਬਾਨੀ ਨਾਲ ਹੋ ਰਿਹਾ ਸਾਰਾ ਕੁਝ। ਤੁਸੀਂ ਜਾਣ ਲੱਗੇ ਪਿਓ ਪੁੱਤ ਸਾਰੇ ਜਿੰਨੇ ਸੀਗੇ ਨਾ ਜੀ ਆਪਣੇ, ਵਿੱਚੇ ਬੀਜੇਪੀ ਵਾਲੇ 31,000 ਕਰੋੜ ਰੁਪਏ ਦਾ ਕਰਜ਼ਾ। ਅਸੀਂ ਹਰ ਮਹੀਨੇ 270 ਕਰੋੜ ਦੀ ਚੱਟੀ ਭਰਦੇ ਹਾਂ ਜੀ ਇਹਨਾਂ ਦੀ। ਹਰ ਮਹੀਨੇ ਅਸੀਂ 270 ਕਰੋੜ ਦੇ ਰਹੇ ਹਾਂ। ਗਲਤੀ ਸੈਂਟਰ ਸਰਕਾਰ ਦੀ ਸੀ, ਗਲਤੀ ਅਕਾਲੀਆਂ ਦੀ ਸੀ, ਬੀਜੇਪੀ ਦੀ ਸੀ, ਪੰਜਾਬ ਸਰਕਾਰ ਦੀ ਸੀ, ਲੇਕਿਨ ਉਹਦਾ ਖਮਿਆਜ਼ਾ ਕੌਣ ਭੁਗਤ ਰਿਹਾ ਜੀ? ਪੰਜਾਬ ਦੇ ਕਿਸਾਨ, ਪੰਜਾਬ ਦੇ ਆੜ੍ਹਤੀਏ, ਪੰਜਾਬ ਦੇ ਮਜ਼ਦੂਰ, ਟਰਾਂਸਪੋਰਟਰਸ, ਉਹਨਾਂ ਨੂੰ ਜੁਰਮਾਨਾ ਲੱਗ ਰਿਹਾ ਜੀ। ਇਹ ਸਾਰੀਆਂ ਉਹਨਾਂ ਦੀਆਂ ਨਲਾਇਕੀਆਂ ਦਾ ਨਤੀਜਾ ਹੈ ਜੀ। ਉਹਨਾਂ ਨੂੰ ਉਹ ਹੁਣ ਵੀ ਦੱਸ ਦੇਣ ਜੀ, ਪਹਿਲਾਂ ਕਹਿੰਦੇ ਸੀ ਅਕਾਊਂਟਿੰਗ ਐਰਰ ਹੋ ਗਈ ਆ, ਉਹਨਾਂ ਦੀ ਵੀਡੀਓ ਕੱਢ ਲਓ ਪੁਰਾਣੀ। ਜੇ ਅਕਾਊਂਟਿੰਗ ਐਰਰ ਸੀਗੀ ਤਾਂ ਲੋਕਾਂ ਨੂੰ ਕਿਉਂ ਜੁਰਮਾਨਾ ਜੀ? ਇਹ ਬਾਦਲਾਂ ਨੂੰ ਲੱਗਣਾ ਚਾਹੀਦਾ ਸੀ ਜੁਰਮਾਨਾ ਜੀ, ਔਰ ਨਾਲ ਕਾਂਗਰਸ ਦੀ ਸਰਕਾਰ ਵੀ ਮਿਲੀ ਹੋਈ ਸੀ। ਬਟ ਹੁਣ ਤਾਂ ਜਿਵੇਂ ਇੱਕ ਗੱਲ 7-8 ਸਾਲ ਪੁਰਾਣੀ ਹੋ ਜਾਂਦੀ ਹੈ ਨਾ ਜੀ, ਸਮਝੌਤਾ ਕਰਕੇ, ਜਦੋਂ ਦੋ ਸਰਕਾਰਾਂ ਸਮਝੌਤਾ ਕਰ ਲੈਂਦੀਆਂ, ਜਿਵੇਂ ਅਸੀਂ ਟੋਲ ਪਲਾਜ਼ਾ ਚੱਕਿਆ ਜੀ, ਜਿਹਦੀ ਜਿਹਦੀ ਮੁਨਿਆਦ ਖਤਮ ਹੋਈ ਜਾਂਦੀ ਹੈ ਉਹ ਚੱਕੀ ਜਾਂਦੇ ਆ। ਕੇਂਦਰ ਵਾਲੇ ਜਿਹੜੇ ਜਿਹੜੇ ਸੈਂਟਰ ਦੇ ਵੀ ਜਿਹੜੇ ਜਿਹੜੇ ਨੈਸ਼ਨਲ ਹਾਈਵੇ 'ਤੇ ਹੈਗੇ ਆ, ਉਹ ਵੀ ਚੱਕਾਂਗੇ ਜੀ। ਮੈਂ ਇਸੇ ਕਰਕੇ ਜਾ ਰਿਹਾ ਪਾਰਲੀਮੈਂਟ ਦੇ ਵਿੱਚ ਵੀ ਅਸੀਂ ਸਾਰੇ ਇਕੱਠੇ ਹੋ ਕੇ, ਜਦੋਂ ਸਾਡੀਆਂ 13 ਸੀਟਾਂ ਆ ਗਈਆਂ, ਅਸੀਂ ਆਪਣੀ ਸਰਕਾਰ ਬਣਾ ਲਈ। ਤੁਸੀਂ ਦਰਬਾਰ ਸਾਹਿਬ ਮੱਥਾ ਟੇਕਣ ਜਾਣਾ ਜੀ, 6 ਟੋਲ ਪਲਾਜ਼ਾ ਪੈਂਦੇ ਆ ਜੀ, ਮਜ਼ਾਕ ਹੈ ਜੀ। ਮੰਨ ਲਓ ਨਾ, ਕੀ ਮਤਲਬ ਹੈ 6 ਟੋਲ ਪਲਾਜ਼ਾ ਦਾ? ਫਿਰ ਰੋਡ ਟੈਕਸ ਕਾਹਦੇ ਵਾਸਤੇ ਆ? ਸੋ ਜਿਹੜੀ ਡਬਲ ਟੈਕਸੇਸ਼ਨ ਹੈ ਜੀ, ਆਮ ਬੰਦਿਆਂ 'ਤੇ ਟੈਕਸੇਸ਼ਨ ਹੈ। ਜਿਹੜੇ ਤੁਹਾਡੇ ਵੱਡੇ ਵੱਡੇ ਅਡਾਨੀ ਅੰਬਾਨੀ ਆ, ਉਹ 22% ਟੈਕਸ ਦੇ ਰਹੇ ਆ। ਆੜ੍ਹਤੀਆ, ਡਾਕਟਰ, ਟੀਚਰ, ਅਸੀਂ ਸਾਰੇ 30-30% ਦੇ ਰਹੇ ਹਾਂ ਜੀ ਮੰਨ ਲਓ ਨਾ। ਅਤੇ ਉਹਨਾਂ ਨੂੰ 1.5 ਲੱਖ ਕਰੋੜ ਤਾਂ ਇਹਨਾਂ ਨੇ ਉੱਥੇ ਬੈਨੀਫਿਟ ਦੇ ਦਿੱਤਾ ਇਹਨਾਂ ਨੇ, ਵੱਡੇ ਵੱਡੇ ਜਿਹੜੇ ਬਿਜ਼ਨਸਮੈਨ ਆ। ਮਤਲਬ ਉਲਟਾ ਹੈ, ਸਾਰੀ ਦੁਨੀਆ ਦੇ ਕਾਨੂੰਨ ਉਲਟਾ ਹੈ ਜੀ। ਜਿਹੜਾ ਵੱਡਾ ਬਿਜ਼ਨਸਮੈਨ ਹੈ, ਜਿੰਨਾ ਅਮੀਰ ਹੈ ਉਨਾ ਜ਼ਿਆਦਾ ਟੈਕਸ। ਇੱਥੇ ਗਰੀਬ ਨੂੰ ਟੈਕਸ ਹੈ ਜੀ, ਇੱਥੇ ਅਮੀਰ ਨੂੰ ਟੈਕਸ ਨਹੀਂ। ਇੱਥੇ ਅਮੀਰਾਂ ਨੂੰ ਛੋਟਾਂ ਹੈਗੀਆਂ ਜੀ, ਉਹ ਦੇ ਦਿੱਤਾ ਉਹਨਾਂ ਨੂੰ, ਇਨਕਮ ਟੈਕਸ ਦੀ ਛੋਟ ਦੇ ਦਿੱਤੀ, ਪ੍ਰੋਡਕਟਿਵਿਟੀ ਲਿੰਕਡ ਇਨਸੈਂਟਿਵ ਦੇ ਦਿੱਤਾ ਉਹਨਾਂ ਨੂੰ, ਉਹਨਾਂ ਦੇ ਕਰਜ਼ੇ ਮਾਫ ਕਰਤੇ ਜੀ। ਮਤਲਬ ਉਹਨਾਂ ਨੂੰ ਕੁੱਲ ਮਿਲਾ ਕੇ ਜਿਹੜਾ ਹੈਗਾ ਜੀ ਉਹ 20-25 ਲੱਖ ਜਾਂ ਇਸ ਤੋਂ ਵੀ ਵੱਧ ਕਰੋੜ ਦਾ ਜਿਹੜਾ ਫਾਇਦਾ, ਬੈਨੀਫਿਟ ਦੇ ਚੁੱਕੀ ਹੈ ਮੋਦੀ ਸਰਕਾਰ ਦਾ।
ਸੁਪਰੀਮ ਕੋਰਟ ਵੱਲੋਂ ਈਵੀਐਮ ਤੇ ਵੀਵੀਪੈਟ ਦਾ ਜਿਹੜਾ ਖਾਰਜ ਕਰਤੀ ਪਟੀਸ਼ਨ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਉਹਦੇ 'ਚ ਉਹਨਾਂ ਨੇ ਖਾਰਜ ਤਾਂ ਕੀਤੀ ਆ, ਬਟ ਉਹਨਾਂ ਨੇ ਜਿਹੜੇ ਪੁਆਇੰਟਸ ਜਿਹੜੇ ਰੇਜ਼ ਕੀਤੇ ਆ, ਕਿਉਂਕਿ ਹੁਣ ਜਦੋਂ ਇਲੈਕਸ਼ਨ ਚੱਲਦੀ ਪਈ ਆ, ਅੱਜ ਸੈਕਿੰਡ ਫੇਜ਼ ਦੀਆਂ ਵੋਟਾਂ ਵੀ ਅੱਜ ਪੈ ਗਈਆਂ ਨਾ ਜੀ, ਸੋ ਇਸ ਵੇਲੇ ਮਤਲਬ ਜਿਹੜਾ ਹੈਗਾ ਉਹ ਉਸ ਤਰ੍ਹਾਂ ਇੰਟਰਵੀਨ ਕਰਨਾ। ਬਟ ਇਹਦੇ ਨਾਲ ਜਿਹੜਾ ਲੋਕਾਂ ਨੂੰ ਮੈਂ ਅਪੀਲ ਕਰਦਾ ਜੀ, ਤੁਸੀਂ ਕਿੰਨੀ ਹੇਰਾਫੇਰੀ ਕਰਨਗੇ ਜੀ, 5%, 10%, ਤੁਸੀਂ ਸਾਨੂੰ ਵੋਟਾਂ ਹੀ 70% ਪਾ ਦਿਓ ਜੀ, ਗੱਲ ਹੀ ਖਤਮ ਹੋ ਜਾਏ, ਟਾਂਟਾ ਖਤਮ ਕਰੋ ਇਸ ਵਾਰੀ। ਅਗਲੀ ਵਾਰੀ ਅਸੀਂ ਸਾਡੀ ਸਰਕਾਰ ਬਣ ਜਾਣੀ, ਅਸੀਂ ਸਾਰਾ ਸਿਸਟਮ ਠੀਕ ਕਰ ਦਾਂਗੇ, ਟਰਾਂਸਪੇਰੈਂਟ ਕਰ ਦਾਂਗੇ। ਸੋ ਇਸ ਵਾਰੀ ਲੋਕ ਵੱਧ ਵੋਟਾਂ ਪਾਉਣ, ਸੁਚੇਤ ਰਹੋ। ਤੇ ਜਦੋਂ ਤੁਸੀਂ ਜਿਹੜਾ ਬਟਨ ਦੱਬਦੇ ਆ, ਦੇਖੋ ਵੀ ਉਹੀ ਝਾੜੂ ਦੱਬਿਆ ਤੇ ਝਾੜੂ 'ਤੇ ਮੋਹਰ ਮਤਲਬ ਉਹਦੀ ਪ੍ਰਿੰਟ ਹੋਇਆ ਔਰ ਵਿੱਚ ਗਿਰ ਗਈ ਆ। ਮਤਲਬ ਇਹ ਤਿੰਨੋਂ ਚੀਜ਼ਾਂ ਇੰਪੋਰਟੈਂਟ ਆ ਜੀ। ਜਿਹੜਾ ਬਟਨ ਦੱਬਿਆ ਜੀ, ਉਹੀ ਪ੍ਰਿੰਟ ਹੋਈ ਆ ਔਰ ਨੀਚੇ ਗਿਰ ਗਈ ਆ ਉਹ। ਫਿਰ ਮਤਲਬ ਇੰਨਾ ਕੁ ਵੀ ਕਰ ਲਈਏ ਆਪਾਂ ਔਰ ਵੱਧ ਤੋਂ ਵੱਧ ਵੋਟਾਂ ਪਾ ਦਿਓ, ਵੋਟਾਂ ਹੀ ਵੱਧ ਪਾ ਦਿਓ ਜੀ, ਗੱਲ ਖਤਮ ਕਰੋ ਜੀ।
ਤੁਹਾਡਾ ਚੋਣ ਪ੍ਰਚਾਰ ਕਿਸ ਤਰ੍ਹਾਂ ਚੱਲਦਾ?
ਬਹੁਤ ਵਧੀਆ ਚੱਲਦਾ ਜੀ। ਦੇਖੋ, ਮੈਂ ਦਾਅਵੇ ਨਾਲ ਕਹਿ ਸਕਦਾ ਜੀ, ਪਟਿਆਲੇ ਦੇ ਵਿੱਚ ਇੱਕੋ ਕੈਂਡੀਡੇਟ ਆ ਜਿਹੜੇ ਰੋਜ਼ ਦੀਆਂ 15 15, 20 20 ਮੀਟਿੰਗਸ ਕਰ ਰਹੇ।
ਪਟਿਆਲੇ ਲਈ ਏਜੰਡਾ ਕੀ ਹੈ ਜੇ ਤੁਸੀਂ ਜਿੱਤਦੇ ਹੋ?
ਬਹੁਤ ਵਧੀਆ ਗੱਲ ਹੈ ਜੀ। ਦੇਖੋ, ਜਿਹੜਾ ਪਟਿਆਲੇ ਦਾ ਏਜੰਡਾ ਹੈਗਾ ਉਹ ਪਹਿਲੀ ਗੱਲ ਤਾਂ ਇਹ ਵੀ ਦੇਸ਼ ਤੋਂ ਅਲੱਗ ਨਹੀਂ ਹੈ ਜੀ। ਮੈਂ ਤੁਹਾਨੂੰ ਜਿਵੇਂ ਇੱਕ ਜਿਹੜਾ ਖੇਤੀ ਸੈਕਟਰ ਦੀ ਮੈਂ ਗੱਲ ਕੀਤੀ ਆ, ਇਸੇ ਤਰ੍ਹਾਂ ਜਿਹੜਾ ਪਟਿਆਲੇ ਦੇ ਵਿੱਚ ਵਿਸ਼ੇਸ਼ ਮੈਂ ਕਹਿ ਸਕਦਾ ਵੀ ਜਿਹੜਾ ਸਾਡਾ ਘੱਗਰ ਦੀ ਮਾਰ ਬਹੁਤ ਪੈਂਦੀ ਹੈ, ਮਤਲਬ ਚਾਹੇ ਨਾਭੇ ਨੂੰ ਨਹੀਂ ਪੈਂਦੀ ਉਹ, ਲੇਕਿਨ ਪਟਿਆਲੇ ਨੂੰ ਬੜੀ ਘਿਰਾਓ ਬੜੀ ਨਦੀ ਦੀ ਔਰ ਘੱਗਰ ਦੀ। ਹਰ ਪਿਛਲੇ ਸਾਲ ਵੀ ਫਲੱਡਸ ਆਏ ਸੀ, ਕਰੋੜਾਂ ਰੁਪਏ ਦਾ ਨੁਕਸਾਨ ਹੁੰਦਾ। ਔਰ ਮੇਰੀਆਂ 6 ਸਿਕਸ ਮੇਰੀਆਂ ਅਸੈਂਬਲੀ ਸੈਗਮੈਂਟ ਜਿਹੜੀਆਂ ਉਹਦੇ ਨਾਲ ਇਫੈਕਟ ਹੁੰਦੀਆਂ ਹੈਗੀਆਂ। ਉਹ ਇੱਕ ਸਪੈਸੀਫਿਕ ਮੁੱਦਾ ਜੀ। ਬਿਹਤਰ ਟਰਾਂਸਪੋਰਟ ਹੋਣੀ ਚਾਹੀਦੀ ਹੈ ਜੀ, ਆਪਣੇ ਬਿਹਤਰ ਰੋਡ ਇਨਫਰਾਸਟਰਕਚਰ ਹੋਣਾ ਚਾਹੀਦਾ, ਜਿਸ ਤਰ੍ਹਾਂ ਨਾਰਦਰਨ ਬਾਈਪਾਸ ਬਣਨਾ ਹੈਗਾ ਜੀ। ਇਸ ਤੋਂ ਸਿਵਾਏ ਜਿਹੜਾ ਹੈਗਾ ਜੀ, ਸਿਹਤ ਸਹੂਲਤਾਂ ਅਸੀਂ ਪੰਜਾਬ ਦੇ ਲੈਵਲ 'ਤੇ ਠੀਕ ਕਰ ਰਹੇ ਹਾਂ, ਬਟ ਕੇਂਦਰ ਨੇ ਫੰਡ ਬੰਦ ਕੀਤੇ ਹੋਏ ਆ। ਸਾਡਾ ਮੇਨ ਮੁੱਦਾ ਇਹ ਹੈ ਜੀ, ਜਿਹੜੇ ਸਾਡੇ ਫੰਡ ਬੰਦ ਕੀਤੇ ਹੋਏ ਆ, ਉਹ ਪੰਜਾਬ ਦਾ ਵੀ ਮੁੱਦਾ ਔਰ ਪਟਿਆਲੇ ਦਾ ਵੀ ਮੁੱਦਾ। ਅਤੇ ਇਸੇ ਤਰ੍ਹਾਂ ਜਿਹੜਾ ਹੈਗਾ ਜੀ ਸਾਡਾ ਮਤਲਬ ਜੇ ਮਤਲਬ ਉਚੇਚੇ ਤੌਰ 'ਤੇ ਕਹਾਂ ਜੀ, ਸਾਡਾ ਪੰਜਾਬ ਦਾ ਜਿਹੜਾ ਮੁੱਦਾ ਹੈਗਾ, ਜਿਹੜਾ ਕਿ ਪਟਿਆਲੇ ਦਾ ਵੀ ਆ, ਕਿ ਇਹਨਾਂ ਨੇ ਸਾਡੇ ਬੱਚੇ ਫੌਜ ਵਿੱਚ ਜੋਬ ਕਰਦੇ ਸੀਗੇ, ਉਹਨਾਂ ਨੂੰ ਅਗਨੀਵੀਰ ਕਹਿ ਦਿੱਤਾ ਜੀ, 4 ਸਾਲ ਬਾਅਦ ਘਰ ਨੂੰ ਤੋਰ ਦੇਣਗੇ। ਪਹਿਲਾਂ ਉਹ ਪੂਰੀ ਨੌਕਰੀ ਕਰਕੇ ਪੈਨਸ਼ਨ ਲੈ ਕੇ ਆਉਂਦੇ ਸੀ। ਪੂਰੀਆਂ ਮਤਲਬ ਨੌਕਰੀਆਂ ਦੇਣੀਆਂ, ਰੇਲਵੇ 'ਚ ਕਿੰਨੀਆਂ ਨੌਕਰੀਆਂ ਹੁੰਦੀਆਂ, ਜਿਹੜੀਆਂ ਸੈਂਟਰ ਦਾ ਪੂਲ ਹੈ ਉਹ ਵੀ ਪੰਜਾਬ ਨੂੰ ਸ਼ੇਅਰ ਮਿਲਣਾ ਚਾਹੀਦਾ ਔਰ ਪੂਰੀਆਂ ਨੌਕਰੀਆਂ ਹੋਣੀਆਂ ਚਾਹੀਦੀਆਂ, ਅੱਧੀਆਂ ਅਧੂਰੀਆਂ ਜਾਂ ਮਤਲਬ ਜਿਹਨੂੰ ਅੰਡਰ ਇੰਪਲੋਇਮੈਂਟ ਨਹੀਂ ਉਹਨਾਂ 'ਚ ਹੋਣੀ ਚਾਹੀਦੀ। ਪੂਰੀਆਂ ਨੌਕਰੀਆਂ with all the benefits, pensionary benefits ਔਰ ਫੁੱਲ ਜਿਹੜੀ ਜੋਬ ਹੈ ਹੋਣੀ ਚਾਹੀਦੀਆਂ। ਇਸੇ ਤਰ੍ਹਾਂ ਜਿਹੜਾ ਤੁਹਾਡਾ ਪੰਜਾਬ ਹੈ, ਪੰਜਾਬ ਦੀ ਸਪੈਸੀਫਿਕ ਹੈ, ਪਟਿਆਲੇ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਅਮਰੂਦ ਹੈ, ਐਗਰੋ ਬੇਸਡ ਇੰਡਸਟਰੀਜ਼। ਇੱਥੇ ਜਿਹੜਾ ਹੈਗਾ ਅਮਰੂਦ ਦੇ ਆਪਣੇ ਜਿਹੜਾ ਖਰਾਬ ਵੀ ਹੋ ਜਾਂਦਾ ਨਾ ਅਮਰੂਦ ਜਿਹੜਾ, ਉਹਦੇ ਨਾਲ ਵੀ ਉਹ ਜੂਸ ਜਾਂ ਹੋਰ ਦੂਜਾ ਉਹਦੇ 'ਚ ਬਣਦਾ, ਯੂਜ਼ ਹੋ ਜਾਂਦਾ ਉਹਨਾਂ ਦੀ ਪ੍ਰੋਸੈਸ is ਸੱਚ। ਅਤੇ ਜੇ ਇਸ ਤਰ੍ਹਾਂ ਦੀਆਂ ਐਗਰੋ ਬੇਸਡ ਇੰਡਸਟਰੀਜ਼ ਲੱਗਦੀਆਂ ਪੰਜਾਬ ਦੀਆਂ, ਤਾਂ ਉਹਦੇ ਨਾਲ ਜਿਹੜੀ ਇਕੋਨਮੀ ਆ ਪੰਜਾਬ ਦੀ ਅੱਗੇ ਵਧੇਗੀ। ਅਸੀਂ ਚਾਹੇ ਸਾਡਾ ਅਨਾਜ ਹੈ ਜੀ, ਚਾਹੇ ਕਣਕ ਹੈ, ਚਾਹੇ ਜਿਹੜਾ ਚਾਵਲ ਹੈ, ਅਸੀਂ ਉਹਦੀ ਬੇਸਿਕ ਪ੍ਰੋਸੈਸਿੰਗ ਸ਼ੁਰੂ ਕਰੀਏ ਜੀ ਉਹਦੀ, ਮਤਲਬ ਅਸੀਂ ਉਹਨੂੰ ਐਜ਼ ਕਣਕ ਨਾ ਵੇਚੀਏ, ਚਾਵਲ ਨਾ ਵੇਚੀਏ, ਉਹਦਾ ਕੋਈ ਨਾ ਕੋਈ ਪ੍ਰੋਡਕਟ ਬਣਾ ਕੇ, ਚਾਹੇ ਨੂਡਲਸ ਬਣਾਈਏ, ਬਿਸਕੁਟਸ ਬਣਾਈਏ, ਮੈਦਾ ਸੂਜੀ ਬਣਾਈਏ। ਜੇ ਤੁਸੀਂ ਇੱਕ ਸਟੈਪ ਵੀ ਕਰ ਦਿੰਦੇ ਹੋ ਨਾ, ਉਹਦੇ ਨਾਲ ਤਕਰੀਬਨ ਡਬਲ ਹੋ ਜਾਂਦਾ ਰੈਵੀਨਿਊ ਜਿਹੜਾ। ਤੁਸੀਂ ਦੇਖ ਲਓ, ਤੁਸੀਂ ਨੂਡਲ ਕੀ ਭਾਅ ਲੈ ਕੇ ਆਉਂਦੇ ਹੋ, ਬਿਸਕੁਟ ਤੁਸੀਂ ਕੀ ਭਾਅ ਲੈ ਕੇ ਆਉਂਦੇ ਹੋ, ਕਣਕ ਤੁਸੀਂ ਕਿਹੜੇ ਭਾਅ ਵੇਚਦੇ ਹੋ, ਜੇ ਸੂਜੀ ਜਾਂ ਮੈਦਾ ਵੀ ਉਹ ਕਿਹੜੇ ਭਾਅ ਲੈ ਕੇ ਆਉਂਦੇ ਹੋ ਬਾਜ਼ਾਰੋਂ। ਸੋ ਇਹਦੀ ਜਿਹੜੀ ਪ੍ਰੋਸੈਸਿੰਗ ਵੱਲ ਆਪਾਂ ਜਾਵਾਂਗੇ, ਮਿਲਕ ਦੀ ਕਰਾਂਗੇ ਜੀ, ਬਹੁਤ ਡਿਮਾਂਡ ਹੈ ਜੀ ਪੰਜਾਬ ਦੇ ਜਿੰਨੇ ਵੀ ਤੁਹਾਡੇ, ਕਿਉਂਕਿ ਜਿਹੜਾ ਖਾਣਾ ਹੈਗੇ ਇਹਦੀ ਪੂਰੀ ਗਲੋਬਲ ਰਿਕੁਆਇਰਮੈਂਟ ਹੈ ਜੀ, ਇਹਦੀ ਡਿਮਾਂਡ ਬਹੁਤ ਹੈ। ਸਾਡੇ ਕੋਲ ਫੂਡ ਹੈਗਾ ਜੀ, ਪਾਣੀ ਸਾਡੇ ਕੋਲ ਹੈਗਾ ਜੀ। ਅਤੇ ਦੂਜਾ ਸਾਡਾ ਹੈਗਾ ਜਿਹੜਾ ਜੀ, ਅਸੀਂ ਜਿਵੇਂ ਘੱਗਰ ਦਾ ਮੈਂ ਕਿਹਾ ਵੀ ਉਹਨੂੰ ਟੇਮ ਕਰਕੇ ਅਸੀਂ ਖੇਤਾਂ ਤੱਕ ਪਾਣੀ ਪਹੁੰਚਾ ਰਹੇ ਹਾਂ। ਔਰ ਮਾਨ ਸਰਕਾਰ ਨੇ ਜਿਹੜੇ ਲੋਕਾਂ ਨੂੰ ਕੰਮ ਪਸੰਦ ਆ ਰਹੇ ਆ, ਬਿਜਲੀ ਦੇ ਬਿੱਲ ਮਾਫ ਹੋ ਗਏ ਜੀ, ਕਿਸਾਨਾਂ ਨੂੰ ਦਿਨੇ ਬਿਜਲੀ ਮਿਲੀ ਹੈ ਜੀ, ਪਹਿਲੀ ਵਾਰ ਮਿਲੀ ਹੈ 40 ਸਾਲ ਬਾਅਦ। ਉਹ ਮਤਲਬ ਸੱਪ ਲੜਨ ਤੋਂ ਬਚੇ ਜੀ, ਉਹ ਦਿਨੇ ਪਾਣੀ ਲਾਇਆ ਉਹਨਾਂ ਨੇ, 12-12 ਘੰਟੇ, 14-14 ਘੰਟੇ ਮਤਲਬ ਨੌਨ ਸਟਾਪ ਬਿਜਲੀ ਉਹਨਾਂ ਨੂੰ ਮਿਲੀ ਹੈ ਜੀ। ਇਸੇ ਤਰ੍ਹਾਂ ਸਾਡੇ ਸਿਹਤ ਮਹਿਕਮੇ ਦੇ ਵਿੱਚ ਪਟਿਆਲੇ ਦਾ ਹਸਪਤਾਲ ਬਹੁਤ ਵਧੀਆ ਕੀਤਾ। ਤੁਹਾਡੇ ਨਾਭੇ ਦੇ ਹਸਪਤਾਲ 'ਚ ਨਵਾਂ MCH wing ਬਣ ਗਿਆ ਜੀ, ਉਹਦੇ ਵਿੱਚ ਵੀ ਅਸੀਂ ਸਾਰੀ ਪ੍ਰੋਸੈਸ ਸਾਡੀ ਕੰਪਲੀਟ ਹੈ ਜੀ। ਬਹੁਤ ਸਾਰੇ ਜਿਹੜੇ ਅਸੀਂ ਹੈਗੇ ਆ ਤਕਰੀਬਨ 37, 38 ਅਸੀਂ ਕੰਪਲੀਟ ਕਰਤੇ MCH wing. ਨਵੇਂ ਡਾਕਟਰ ਭਰਤੀ ਕਰ ਰਹੇ ਹਾਂ, ਸਟਾਫ ਭਰਤੀ ਕਰ ਰਹੇ ਹਾਂ। ਮੁਹੱਲਾ ਕਲੀਨਿਕ ਅਸੀਂ 829 ਖੋਲ੍ਹੇ ਆ। ਜੇ ਸਾਡੇ ਪੈਸੇ ਨਾ ਬੰਦ ਕਰਦੇ, ਮੈਂ ਜਾ ਕੇ ਪੈਸੇ ਲੈ ਕੇ ਆਊਂਗਾ, 1600 ਹੋਰ ਖੋਲ੍ਹਾਂਗੇ ਜੀ। ਤੁਹਾਡੇ ਪਿੰਡ ਵਿੱਚ ਜਾਂ ਨਾਲ ਦੇ ਪਿੰਡ ਵਿੱਚ ਮੁਹੱਲਾ ਕਲੀਨਿਕ ਹੋਏਗਾ, ਤੁਹਾਨੂੰ ਦੂਰ ਨਹੀਂ ਜਾਣਾ ਪਏਗਾ, ਟੈਸਟ ਹੋ ਜਾਣਗੇ, ਦਵਾਈ ਮਿਲ ਜਾਏਗੀ, ਲੋਕਾਂ ਦਾ ਬਲੱਡ ਪ੍ਰੈਸ਼ਰ ਸ਼ੂਗਰ ਠੀਕ ਹੋਏਗਾ, ਉਹਨਾਂ ਦੇ ਗੁਰਦੇ ਨਹੀਂ ਫੇਲ ਹੋਣਗੇ, ਮਤਲਬ ਲੋਕਾਂ ਦੇ ਲਿਵਰ ਨਹੀਂ ਫੇਲੀਅਰ ਹੋਣਗੇ ਨਾ। ਸੋ ਇਹ ਜਿਹੜਾ ਸਾਰਾ ਹੈਗਾ, ਅਸੀਂ ਇਹ ਵਾਲੇ ਕੰਮ ਜਿਹੜੇ ਮਾਨ ਸਰਕਾਰ ਨੇ ਕੀਤੇ ਆ, ਚਾਹੇ ਟੋਲ ਪਲਾਜ਼ਾ ਚੱਕਿਆ, ਇਹ ਲੋਕਾਂ ਨੂੰ ਬਹੁਤ ਪਸੰਦ ਆ ਰਿਹਾ ਔਰ 80-90% ਲੋਕ ਬਹੁਤ ਖੁਸ਼ ਹੈ ਜੀ।
ਚਰਨਜੀਤ ਦੇ ਵਿਵਾਦਿਤ ਪੋਸਟਰ ਲੱਗੇ ਨੇ, ਕੀ ਕਹਿਣਾ ਚਾਹੁੰਦੇ ਹੋ? ਕਹਿੰਦੇ ਵੀ ਵੋਟ ਨਾ ਪਾਓ ਚਰਨਜੀਤ ਚੰਨੀ।
ਹਾਂਜੀ, ਚਰਨਜੀਤ ਚੰਨੀ, ਦੇਖੋ, ਇੱਕ ਤਾਂ ਚਰਨਜੀਤ ਚੰਨੀ ਸਾਬਕਾ ਮੁੱਖ ਮੰਤਰੀ ਹੈ ਜੀ, ਉਹਨਾਂ ਨੂੰ ਮੈਂ ਕਹੂੰਗਾ ਵੀ ਉਹਨਾਂ ਦੀ ਬੋਲਬਾਣੀ ਠੀਕ ਹੋਣੀ ਚਾਹੀਦੀ ਹੈ।
ਚਰਨਜੀਤ ਚੰਨੀ ਦੇ ਵਿਵਾਦਿਤ।
ਉਹਨਾਂ ਦੀ ਬੋਲਬਾਣੀ ਬਹੁਤ ਮਾੜੀ ਹੈ। ਤੁਸੀਂ ਇਲੈਕਸ਼ਨਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਲੇਕਿਨ ਜਿਹੜਾ ਬੰਦਾ ਇੱਕ ਮੁੱਖ ਮੰਤਰੀ ਰਹਿ ਚੁੱਕਿਆ ਹੋਵੇ ਪੰਜਾਬ ਦਾ, ਉਹਦੀ ਬੋਲਬਾਣੀ ਅੱਛੀ ਹੋਣੀ ਚਾਹੀਦੀ ਹੈ। ਔਰ ਬਾਕੀਆਂ ਦੀ ਵੀ ਮੈਂ ਕਹੂੰਗਾ ਬੋਲਬਾਣੀ ਅੱਛੀ ਰਹਿਣੀ ਚਾਹੀਦੀ ਹੈ, ਮਤਲਬ ਉਹਨਾਂ ਨੂੰ ਆਪ ਨੂੰ ਨੁਕਸਾਨ ਹੋਏਗਾ ਜੀ। ਚਰਨਜੀਤ ਚੰਨੀ ਨੇ, ਸਾਬਕਾ ਮੁੱਖ ਮੰਤਰੀ ਨੇ ਕੀ ਕੀਤਾ? ਉਹਨਾਂ ਨੇ ਜਿਹੜੀ ਜਲੰਧਰ ਦੀ ਜਿਹੜੀ ਹੈਗੀ ਆ ਨਾ ਜੀ ਕਾਂਗਰਸ ਪਾਰਟੀ ਨੂੰ ਖੇਰੋਂ ਖੇਰੋਂ ਕਰਤਾ, ਉਹਨਾਂ ਨੇ ਟੋਟੇ ਟੋਟੇ ਕਰਤੇ। ਉਹ ਆਪ ਵੀ ਹਾਰਨਗੇ, ਕਾਂਗਰਸ ਨੂੰ ਵੀ ਲੈ ਪੈਣਗੇ। ਸੋ ਇਸੇ ਤਰ੍ਹਾਂ ਤੁਹਾਡਾ ਪਟਿਆਲੇ ਦੇ ਵਿੱਚ ਉਹਨਾਂ ਦਾ ਹਾਲ ਹੈ ਜੀ। ਮਤਲਬ ਇਹ ਲਾਸਟ ਮਿੰਟ 'ਤੇ ਪੈਰਾਸ਼ੂਟ ਕੈਂਡੀਡੇਟ ਆ, ਤੁਸੀਂ ਦੇਖ ਲਓ ਰਾਜਪੁਰੇ 'ਚ ਕੀ ਹੋਇਆ, ਮਤਲਬ ਰਾਜਾ ਵੜਿੰਗ ਆਏ, ਉਹਨਾਂ ਦੇ ਨਾਅਰੇ ਲੱਗੇ, ਕੈਂਡੀਡੇਟ ਦੇ ਨਾਅਰੇ ਲੱਗੇ, ਲੋਕ ਉਹਨਾਂ ਨੂੰ ਉਹਨਾਂ ਦੇ ਕੈਡਰ ਨੇ ਐਕਸੈਪਟ ਨਹੀਂ ਕੀਤਾ ਜੀ ਮਤਲਬ ਨਾ। ਸੋ ਕਾਂਗਰਸ ਪਾਰਟੀ ਤਾਂ ਮਤਲਬ ਆਲਰੇਡੀ ਦੋਫਾੜ ਹੋਈ ਚੁੱਕੀ ਹੈ।
ਜਿਹੜੇ ਕਿ ਲੋਕ ਸਭਾ ਪਟਿਆਲਾ ਤੋਂ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਨੇ ਔਰ ਮੌਜੂਦਾ ਸਿਹਤ ਮੰਤਰੀ ਨੇ ਪੰਜਾਬ ਦੇ, ਅੱਜ ਨਾਭਾ ਵਿਧਾਨ ਸਭਾ ਦੇ ਵਿੱਚ ਆਏ ਆ ਔਰ ਨਾਭਾ ਦਾਣਾ ਮੰਡੀ, ਜਿਹੜੀ ਕਿ ਏਸ਼ੀਆ ਦੀ ਦੂਜੇ ਨੰਬਰ ਦੀ ਸਭ ਤੋਂ ਵੱਡੀ ਦਾਣਾ ਮੰਡੀ ਹੈ, ਇਹਦਾ ਦੌਰਾ ਕੀਤਾ, ਕਿਸਾਨਾਂ ਨਾਲ ਗੱਲਬਾਤ ਕੀਤੀ ਹੈ, ਜਿਹੜੇ ਆੜ੍ਹਤੀ ਐਸੋਸੀਏਸ਼ਨ ਉਹਨਾਂ ਨੇ ਸਨਮਾਨ ਵੀ ਕੀਤਾ, ਉਹਨਾਂ ਨਾਲ ਗੱਲਬਾਤ ਵੀ ਕੀਤੀ ਹੈ, ਸਭ ਦੀਆਂ ਸਮੱਸਿਆਵਾਂ ਸੁਣੀਆਂ ਨੇ, ਰਾਈਟ ਵੇ ਦਾ ਹੱਲ ਵੀ ਕਰ ਰਹੇ ਨੇ ਔਰ ਮਜ਼ਦੂਰ ਜਿਹੜੇ ਪੱਲੇਦਾਰ ਨੇ ਉਹਨਾਂ ਨਾਲ ਵੀ ਗੱਲ ਕੀਤੀ ਹੈ, ਸਾਰਾ ਜਾਇਜ਼ਾ ਲਿਆ ਮੰਡੀ ਦਾ ਜੀ। ਕਿਸਾਨ ਬਹੁਤ ਖੁਸ਼ ਹੈ ਕਿ ਉਹਦੀ ਫਸਲ ਸਮੇਂ ਸਿਰ ਚੱਕੀ ਜਾ ਰਹੀ ਹੈ। ਤੇ ਮੈਂ ਸਭ ਨੂੰ ਬੇਨਤੀ ਕਰਦਾ ਕਿ ਆਮ ਆਦਮੀ ਪਾਰਟੀ ਦੇ 3 ਸਾਲ ਪਏ ਨੇ, ਜੇ ਖੱਬੇ ਸੱਜੇ ਕਿਤੇ ਹੋਰ ਦੀਆਂ ਗੱਲਾਂ ਦੇ ਵਿੱਚ ਆ ਕੇ ਕਿਤੇ ਆਪਣੇ 3 ਸਾਲ ਉਹ ਜਿਹੜੇ ਨਾ ਖਰਾਬ ਹੋ ਜਾਣ। ਮੈਂਬਰ ਪਾਰਲੀਮੈਂਟ ਡਾਕਟਰ ਬਲਬੀਰ ਜੀ ਬਣਨਗੇ, ਜਿਵੇਂ ਇਹਨਾਂ ਨੇ ਪੰਜਾਬ ਦੇ ਵਿੱਚ ਐਜ਼ ਸਿਹਤ ਮੰਤਰੀ ਕੰਮ ਕੀਤਾ, ਤਾਂ ਪੂਰੇ ਦੇਸ਼ ਦੇ ਵਿੱਚ ਵੀ ਇਹਨਾਂ ਨੂੰ ਜਦੋਂ ਮੌਕਾ ਮਿਲੇਗਾ ਐਜ਼ ਮੈਂਬਰ ਪਾਰਲੀਮੈਂਟ, ਤਾਂ ਸਾਡੀ ਗੱਲ ਜਿਹੜੀ ਹੈ ਸੈਂਟਰ ਗਵਰਨਮੈਂਟ ਤੱਕ ਲੈ ਕੇ ਜਾਣਗੇ ਔਰ ਸਾਰੀ ਸਮੱਸਿਆ ਦਾ ਹੱਲ ਜਿਹੜਾ ਕਰਨਗੇ।
ਸੁਲਝੇ ਹੋਏ ਉਮੀਦਵਾਰ ਨੇ ਸਾਡੀ ਮੰਡੀ 'ਚ ਆ ਕੇ ਇਹਨਾਂ ਦੁੱਖ ਤਕਲੀਫ ਸੁਣੀ ਹੈ, ਪਰ ਅਸੀਂ ਵੀ ਆਪਦਾ ਦੱਸਿਆ ਵੀ ਜਿਹੜਾ ਸਰਕਾਰਾਂ ਦੀ ਆੜ੍ਹਤੀਆਂ 'ਤੇ ਬੁਰੀ ਨਜ਼ਰ ਹੈ, ਉਹਨੂੰ ਦੂਰ ਕੀਤਾ ਜਾਵੇ। ਜਿਵੇਂ ਸਾਡਾ ਕਮਿਸ਼ਨ ਹੈ ਉਹ 2.5% ਕੀਤਾ ਜਾਵੇ, ਅੱਗੇ ਵਾਲਾ ਕੀਤਾ ਜਾਵੇ, ਕਿਉਂਕਿ ਜਿਹੜੀ ਮਹਿੰਗਾਈ ਹੈ ਉਹ ਆੜ੍ਹਤੀਏ ਦੇ ਘਰ ਵੀ ਆਉਂਦੀ ਹੈ। ਉਲਟਾ ਆੜ੍ਹਤੀਏ ਦੀ ਆਮਦਨ ਰੋਜ਼ ਘਟਾ ਰਹੇ ਨੇ ਅਤੇ ਮਤਲਬ ਬਾਕੀ ਮਹਿੰਗਾਈ ਵੱਧ ਰਹੀ ਹੈ। ਅਸੀਂ ਇਹਨਾਂ ਨੂੰ ਬੇਨਤੀ ਕੀਤੀ ਹੈ ਵੀ ਸਾਡਾ ਕਮਿਸ਼ਨ ਵੀ 2.5% ਕੀਤਾ ਜਾਵੇ। ਬਾਕੀ ਜੋ ਮੰਡੀ ਦੀਆਂ ਹੋਰ ਸਮੱਸਿਆ ਨੇ ਉਹ ਇਹਨਾਂ ਨੂੰ ਜਾਣੂ ਕਰਾਇਆ, ਇਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਸਾਰੀਆਂ ਹੱਲ ਕਰਾਂਗੇ।